ਚਾਰ ਪੰਜ ਗੀਤ ਪੜ੍ਹੇ ਨੇ, ਉਹਨਾਂ ਦੇ ਵਿੱਚੋਂ ਜੋ ਮੈਨੂੰ ਮਹਿਸੂਸ ਹੋਇਆ ਉਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਭ ਤੋਂ ਪਹਿਲਾਂ ਪਹਿਲਾ ਹੀ ਗੀਤ ਜਿਹੜਾ ਨਾ, ਉਸ ਦੇ ਵਿੱਚ ਇੱਕ ਲਾਈਨ ਆਉਂਦੀ ਹੈ, ਮੁੰਡਾ ਤੱਕ ਤੱਕ ਮੰਜ਼ਰ ਨਿਹਾਲ ਹੋ ਗਿਆ। ਮੈਨੂੰ ਬਿਲਕੁਲ ਉਹ ਇਰਰੈਲੇਵੈਂਟ ਲੱਗਦੀ ਹੈ ਗੱਲ, ਇਹ ਲਾਈਨ ਹੀ ਇਰਰੈਲੇਵੈਂਟ ਲੱਗਦੀ ਹੈ। ਕੋਈ ਇੱਕ ਬੰਨੇ ਆਪਾਂ ਮਜਾਇਲਾਂ ਦੀ ਗੱਲ ਕਰਦੇ ਹਾਂ, ਉਹਦੀ ਨਿਹਾਲ ਕਿਹੜੀ ਗੱਲ ਤੋਂ ਹੋ ਗਿਆ ਮੁੰਡਾ ਇੱਥੇ, ਮੇਰੀ ਸਮਝ ਤੋਂ ਬਾਹਰ ਹੈ।
ਬੇ ਬੇਹਾਲ ਹੋ ਗਿਆ ਹੋਣਾ ਚਾਹੀਦਾ।
ਤੇ ਚਲੋ ਇੱਕ ਹੋਰ ਇਹਦੇ ਚ ਆਉਂਦਾ ਹੈ ਕਿ ਸਾਡਾ ਆਦ ਬਣ ਬੈਠਾ। ਇਹ ਜਿਹੜਾ ਸਟੈਂਜਾ ਹੈ, ਮੈਨੂੰ ਲੱਗਦਾ ਇਹ ਗੀਤ ਦੀ ਤਾਸੀਰ ਦੇ ਨਾਲ ਮੈਚ ਨਹੀਂ ਕਰ ਰਿਹਾ ਜੀ। ਔਰ ਮੇਰਾ ਮੰਨਣਾ ਇਹ ਹੈ ਜੋ ਮੈਂ ਗੀਤ ਪੜ੍ਹੇ ਇਹਨਾਂ ਦੇ, ਕਿ ਸਮਾਜਿਕ ਨੇ, ਸਮਾਜਿਕ ਸਰੋਕਾਰਾਂ ਦੀ ਗੱਲ ਹੈ, ਸੱਭਿਆਚਾਰ ਦੀ ਗੱਲ ਹੈ, ਉਹ ਸਾਰੀਆਂ ਗੱਲਾਂ ਆਪਣੀ ਜਗ੍ਹਾ ਤੇ ਵਾਜਬ ਨੇ। ਔਰ ਗੀਤ ਨੇ ਤਾਂ ਗਾਇਆ ਜਾਣਾ, ਗੀਤ ਉਸ ਪੱਧਰ ਦੇ ਉੱਤੇ ਖਰਾ ਉਤਰਨਾ ਚਾਹੀਦਾ ਹੈ, ਗਾਉਣ ਵਾਲੇ ਪੱਧਰ ਦੇ ਉੱਤੇ ਗੀਤ ਖਰਾ। ਉਹਦੇ ਵਿੱਚ ਇਹ ਨਹੀਂ ਕਿ ਇੱਕ ਗੀਤ ਦੇ ਵਿੱਚ ਤੁਸੀਂ ਆਪਣੇ ਸਾਰੇ ਵਿਚਾਰ ਹੈ ਜਿਹੜੇ ਉਹ ਥੋਪਣੇ ਆ ਜਾਂ ਸਾਰੇ ਵਿਚਾਰ ਇੱਕੋ ਹੀ ਗੀਤ ਦੇ ਵਿੱਚ ਦੇ ਦੇਣੇ। ਗੀਤ ਚਾਰ ਲਿਖੇ ਜਾ ਸਕਦੇ ਨੇ ਅਲੱਗ-ਅਲੱਗ ਵਿਚਾਰਾਂ ਦੇ, ਤੇ ਵਿਚਾਰ ਜਿਹੜਾ ਨਾ ਉਹ ਇੰਨਾ ਭਾਰੀ ਬੋਝਲ ਨਹੀਂ ਬਣ ਜਾਣਾ ਚਾਹੀਦਾ ਕਿ ਉਹ ਸੁਣਨ ਵਾਲੇ ਨੂੰ, ਦੇਖਣ ਵਾਲੇ ਨੂੰ ਨਜ਼ਰ ਆਵੇ। ਨਹੀਂ, ਅਦਰਵਾਈਜ਼ ਉਹਨੂੰ ਕਵਿਤਾ ਹੀ ਕਿਹਾ ਜਾ ਸਕਦਾ, ਕਵਿਤਾ ਕਿਹਾ ਜਾ ਸਕਦਾ। ਮੈਂ ਸਮਝਦਾ ਘੱਟੋ ਘੱਟ ਇਸ ਗੀਤ ਸੰਗ੍ਰਹਿ ਨੂੰ ਘੱਟ ਤੋਂ ਘੱਟ ਹੋਰ ਦੋ ਵਾਰ ਇਸ ਨੂੰ ਪੜ੍ਹਿਆ ਜਾਣਾ ਚਾਹੀਦਾ, ਸੋਧਿਆ ਜਾਣਾ ਚਾਹੀਦਾ, ਕਿਉਂਕਿ ਖੂਬਸੂਰਤ ਗੱਲਾਂ ਨੇ ਤੇ ਖੂਬਸੂਰਤ ਤਰੀਕੇ ਨਾਲ ਹੀ ਪੇਸ਼ ਹੋਣ। ਉਹ ਬਾਅਦ ਵਿੱਚ ਜਦੋਂ ਆਏ ਤਾਂ ਵਧੀਆ ਹੀ ਚੀਜ਼ ਸਾਡੇ ਸਾਹਮਣੇ ਆਏ। ਮੇਰੀ ਮਨਸ਼ਾ ਇਹ ਹੈ, ਸੁਰਜੀਤ ਸੁਮਨ ਦੇ ਹੋਰ ਆਰਟੀਕਲ ਵੀ ਪੜ੍ਹਦੇ, ਇਹਨਾਂ ਦੀ ਕਵਿਤਾ ਵੀ ਪੜ੍ਹਦੇ, ਇਹਨਾਂ ਦੇ ਗੀਤ ਵੀ ਖੂਬਸੂਰਤ ਨੇ। ਗੀਤਾਂ ਦੇ ਵਿੱਚ ਜੋ ਇਹ ਕਹਿਣਾ ਚਾਹੁੰਦੇ ਉਹ ਸਾਰੀਆਂ ਗੱਲਾਂ ਖੂਬਸੂਰਤ ਨੇ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਦੋਂ ਹੁੰਦਾ ਹੈ ਵਿਆਹ ਹੁੰਦਾ ਹੈ, ਵਹੁਟੀ ਹੈ ਉਹ ਸੱਜ ਸੰਵਰ ਕੇ ਆਉਂਦੀ ਹੈ ਨਾ, ਹਰ ਪੱਖੋਂ, ਮਤਲਬ ਉਸ ਤਰ੍ਹਾਂ ਦਾ ਆਪਾਂ ਇਹ ਚਾਹੁੰਦੇ ਹਾਂ ਕਿ ਉਹ ਹੋਵੇ। ਤੇ ਕੁਛ ਇੱਕ ਸ਼ਬਦਾਂ ਦੀਆਂ ਵੀ ਗਲਤੀਆਂ ਨੇ, ਇਸੇ ਕਰਕੇ ਮੈਂ ਕਹਿੰਦਾ ਕਿ ਘੱਟ ਤੋਂ ਘੱਟ ਮੇਰੇ ਮੁਤਾਬਕ ਦੋ ਵਾਰ ਸੋਧਿਆ ਜਾਣਾ ਚਾਹੀਦਾ। ਤੇ ਦਿਲਾਂ ਵਿੱਚ ਦੂਰੀਆਂ ਇੱਕ ਇਹ ਹੈ, ਇਹਦੇ ਵਿੱਚ ਹੈ ਸਾਰਾ ਹੀ ਆਲਮ ਸੁਰ ਕਰ ਛੱਡਿਆ ਜਿਵੇਂ ਸਰੰਗੀ ਸਰੰਗੀਆਂ ਨਹੀਂ ਹੁੰਦੀਆਂ।
ਹੂੰ
ਸਾਰਾ ਹੀ ਆਲਮ ਸੁਰ ਕਰ ਛੱਡਿਆ ਜਿਵੇਂ ਸਰੰਗੀਆਂ ਨਹੀਂ ਹੁੰਦੀਆਂ। ਮੇਰੀ ਤਾਂ ਸਮਝ ਹੀ ਨਹੀਂ ਆ ਰਿਹਾ ਇਹ ਕਿਆ ਚੀਜ਼ ਹੈ, ਇਹ ਕਹਿਣਾ ਕੀ ਚਾਹੁੰਦੇ ਨੇ ਇੱਥੇ, ਠੀਕ ਹੈ ਨਾ?
ਸ਼ੋਰ ਸ਼ਬਦ। ਫੀਲਿੰਗ ਕਰੂਗਾ।
ਨਹੀਂ, ਹਾਂ, ਮੇਰੀ ਸਮਝ ਨਹੀਂ ਆ ਰਿਹਾ ਘੱਟੋ ਘੱਟ ਕਿ ਸਾਰਾ ਹੀ ਆਲਮ ਸਰ ਕਰ ਛੱਡਿਆ ਹੋਏਗਾ ਜਾਂ ਇੱਥੇ ਤਾਂ ਸੁਰ ਕਰ ਛੱਡਿਆ ਇਹਦੇ ਵਿੱਚ ਹੈ ਨਾ, ਸੁਰ ਕਰ ਛੱਡਿਆ ਜਿਵੇਂ ਸਰੰਗੀਆਂ ਨਹੀਂ ਹੁੰਦੀਆਂ।
ਸੁਰੇ।
ਸਰੰਗੀ ਦਾ ਵੀ ਵਾਸਤਾ ਸੁਰਾਂ ਦੇ ਨਾਲ ਹੀ ਹੈ ਤੇ ਆਲਮ ਨੂੰ ਸਾਰੇ ਨੂੰ ਸੁਰ ਕਰਨਾ, ਮੈਨੂੰ ਕੁਛ ਇਹ ਵੀ ਥੋੜ੍ਹਾ ਇਸ ਤਰ੍ਹਾਂ ਦਾ ਲੱਗਿਆ। ਸੋ ਇਹ ਨਿਵੇਕਲਾ ਯਤਨ ਹੈ ਜਿਹੜਾ ਕਿ ਛਪਣ ਤੋਂ ਪਹਿਲਾਂ ਚਰਚਾ ਹੋਣੀ ਬਹੁਤ ਵਧੀਆ ਗੱਲ ਹੈ ਇਹ, ਤਾਂ ਕਿ ਛਪਣ ਤੋਂ ਬਾਅਦ ਤਾਂ ਫਿਰ ਤਾਂ ਵਧਾਈ ਦੇਣੀ ਹੁੰਦੀ ਹੈ ਤੇ ਹਾਂਜੀ, ਤੇ ਹੋਰ ਤਾਂ ਫਿਰ ਕੋਈ ਜ਼ਿਆਦਾ ਗੱਲ ਨਹੀਂ ਹੋ ਜਾਂਦੀ। ਹਾਂਜੀ, ਇਹ ਮਿਹਰਬਾਨੀ, ਸ਼ੁਕਰੀਆ।
ਜਾਂ ਜਾਂ ਤੁਸੀਂ ਜਾਂ ਰਿਲੀਜ਼ ਕਰਨੀ ਹੁੰਦੀ ਹੈ, ਜਾਂ ਰਿਲੀਜ਼ ਕਰਨੀ ਹੁੰਦੀ ਹੈ।
ਹੈ
ਵਧੀਆ ਵਧੀਆ ਗੱਲ ਹੈ, ਇੱਕ
ਉਹ ਕਹਿੰਦਾ ਫੇਰ ਹੀ ਪੜੋਸਣਾ ਹੁੰਦਾ।
ਸਾਰੇ ਸਾਹਿਤਕਾਰ, ਬੁੱਧੀਜੀਵੀ ਸੱਜਣਾ ਦਾ ਦਰਜਾ ਬਦਰਜਾ ਸਤਿਕਾਰ। ਸੁਰਜੀਤ ਸੁਮਨ ਜੀ ਨਾਲ ਮੇਰੀ ਕਾਫੀ ਸਾਂਝ ਹੈ, ਇਕੱਠੇ ਅਸੀਂ ਭਰਤੀ ਹੋਏ ਸੀ। ਇਹਨਾਂ ਨੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ, ਮੈਂ ਹਲੇ ਚੱਲ ਰਿਹਾ। ਇਹਨਾਂ ਦੀ ਸਾਹਿਤਕਾਰੀ ਨੂੰ ਬਹੁਤ ਜ਼ਿਆਦਾ ਦੇਣ ਹੈ। ਸੈਕਟਰੀਏਟ ਦੇ ਵਿੱਚ ਮੈਨੂੰ ਅੱਜ ਵੀ ਭੁਲੇਖੇ ਪੈਂਦੇ ਇਹਨਾਂ ਦੇ। ਕਦੇ ਪਾਰਕਿੰਗ ਦੇ ਵਿੱਚ ਇਹ ਕਸ਼ਮੀਰ ਸਿੰਘ ਪੰਨੂ ਨਾਲ ਖੜੇ ਵਿਚਾਰ ਚਰਚਾ ਕਰਦੇ ਸੀ, ਕਦੇ ਬੋਗਨਵਿਲੇ ਦੇ ਵਿੱਚ ਅਜਮੇਰ ਸਾਗਰ ਜੀ ਨਾਲ, ਸਾਹੋਵਾਲੀਆ ਸਾਹਿਬ। ਮੇਰੇ ਕਹਿਣੇ ਦਾ ਮਤਲਬ ਹੈ ਜੀ, ਸੰਗਤ ਬਹੁਤ ਸੁਲਝੇ ਹੋਏ ਸਾਹਿਤਕਾਰਾਂ ਦੇ ਨਾਲ ਰਹਿੰਦੀ ਹੈ, ਉਸ ਕਰਕੇ ਸੰਗਤ ਦਾ ਰੰਗਤ ਅਸਰ ਪੈਂਦਾ ਹੈ, ਰੰਗਤ ਚੜੀ ਹੁੰਦੀ ਹੈ। ਜਿਹੜੀ ਪੁਸਤਕ ਇਹਨਾਂ ਨੇ, ਮੈਂ ਮਾਫੀ ਚਾਹੁੰਦਾ ਹਾਂ ਸੁਮਨ ਜੀ, ਮੈਂ ਦੇਖ ਨਹੀਂ ਸਕਿਆ ਇਹ ਪੀ ਡੀ ਐਫ ਖੋਲ੍ਹ ਕੇ, ਪਰ ਹੁਣ ਮੈਂ ਮਾੜੀ ਜਿਹੀ ਨਿਗਾਹ ਮਾਰੀ ਬੈਠੇ ਬੈਠੇ, ਇੱਕ ਗੀਤ ਮੈਂ ਜਿਹੜਾ ਹੈ ਨਾ ਇਹਦੇ 'ਚ ਮੈਨੂੰ ਬਾਕੀ ਤਾਂ ਸਾਰੇ ਸੱਜਣਾਂ ਨੇ ਬਹੁਤ ਸੋਹਣਾ ਦੱਸ ਦਿਆ, ਇੱਕ ਤਰ੍ਹਾਂ ਦੀ ਪ੍ਰੂਫ ਰੀਡਿੰਗ ਹੋ ਗਈ ਇਹਦੀ।
ਕੋਈ ਜੀ
ਇੱਕ ਗੀਤ ਹੈਗਾ ਤਰਤਾਲੀ ਨੰਬਰ ਪੇਜ ਤੇ, ਕੋਇਲਾਂ ਡਾ- ਡਾਢੀਆਂ ਉਦਾਸ। ਇਹਦੇ ਵਿੱਚ ਲਿ- ਆਪ ਜੀ ਨੇ ਲਿਖਿਆ, ਸਾਡੇ ਪਿੰਡ ਸੁੱਕੇ ਬਾਗ ਵਿੱਚ ਡਾਲਰਾਂ ਦਾ ਸ਼ੋਰ। ਅੱਗੇ ਆ ਗਿਆ ਕੋਇਲਾਂ ਡਾਢੀਆਂ ਉਦਾਸ, ਪਹਿਲਾਂ ਪਾਉਣ ਭੁੱਲੇ ਮੋਰ। ਮੇਰੇ ਕੋਲ ਡਾਲਰਾਂ ਨਾਲ ਡੀਲਰਾਂ ਦਾ ਪਾ ਦਿਓ, ਜ਼ਿਆਦਾ ਡੀਲਰ ਵੀ ਘੁੰਮਦੇ ਨੇ ਡਾਲਰ। ਹਾਂਜੀ
ਡੀਲਰਾਂ ਕੋਲੇ ਡਾਲਰ ਹੈ।
ਹਾਂਜੀ, ਡਾਲਰਾਂ ਦਾ ਸ਼ੋਰ ਦਾ ਥੋੜ੍ਹਾ ਜਿਹਾ ਬਾਕੀ ਦੇਖਿਓ। ਇੱਕ ਇੱਕ ਇਸੇ ਦੇ ਵਿੱਚ ਤੀਸ ਤਿੰਨ ਨੰਬਰ ਪੈਰੇ ਦੇ ਵਿੱਚ ਹੈ, ਜਿਸ ਵੇਲੇ ਸਨ ਛਿੜੀਆਂ ਰਵਾਰ ਦੀਆਂ ਸੁਰਾਂ, ਰਵਾਰ ਨਹੀਂ ਰਬਾਬ ਕਰ।
ਜੋੜੇ ਵਾਲੇ ਚਾਹੀਦੇ ਆ, ਡਾਲਰ ਵੀ ਚਾਹੀਦੇ।
ਹਾਂਜੀ
ਮਿਸਪ੍ਰਿੰਟ ਹੋ ਗਿਆ।
ਹਾਂ, ਮੂਲ ਕਿਰਤੀ ਨੂੰ ਕਿਰਤਾਂ ਨੇ ਦੱਸਿਆ ਸੀ ਗੁਰਾਂ। ਇਹ ਦੋ ਤਿੰਨ ਗੱਲਾਂ ਮੈਨੂੰ ਨਜ਼ਰ ਆਈਆਂ, ਬਾਕੀ ਮੈਂ ਕਿਤਾਬ ਪੜ੍ਹੀ ਨਹੀਂ, ਤੁਸੀਂ ਸਾਰਿਆਂ ਨੇ ਪੜ੍ਹੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ ਜੀ। ਪੰਜਾਬ ਸਕੱਤਰ ਸਾਹਿਤ ਸਭਾ ਦੇ ਪਹਿਲਾਂ ਇਹ ਅਹ, ਸਹਿ- ਅਹ, ਰਹੇ ਨੇ ਵਿੱਚ ਸਰਗਰਮ ਅਹੁਦੇਦਾਰ, ਅੱਜ ਕੱਲ੍ਹ ਪ੍ਰਧਾਨਗੀ ਮੈਨੂੰ ਸੰਭਾਲਤੀ ਇਹਨਾਂ ਨੇ, ਤੇ ਸ- ਪੰਜਾਬ ਸਕੱਤਰ ਸਾਹਿਤ ਸਭਾ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। Thank you.
ਸ਼ੁਕਰੀਆ ਜੀ। ਔਜਲਾ ਸਾਹਿਬ ਨੇ ਆਪਣੀ ਸਾਂਝ ਬਾਰੇ ਨਾ ਸੁਰਜੀਤ ਨਾਲ ਗੱਲ ਕੀਤੀ ਔਰ ਸੰਗਤ ਦੀ ਗੱਲ ਕੀਤੀ ਕਿ ਸਾਹਿਤ ਕਿਸ ਤਰ੍ਹਾਂ ਆਉਂਦਾ ਹੈ। ਔਰ ਕੋਈ ਹੋਰ ਦੋਸਤ ਰਹਿੰਦਾ ਹੋਵੇ ਇਹਨਾਂ ਤਿੰਨਾਂ ਦੋਸਤਾਂ ਤੋਂ ਬਿਨਾਂ? ਚੀਮਾ ਸਾਹਿਬ ਗੱਲ ਕਰਨੀ ਚਾਹੋਗੇ? ਹਾਂਜੀ
ਮੈਂ ਦੇਖੋ, ਦੋਵੇਂ ਗੀਤ ਜਿਹੜੇ ਤੁਸੀਂ ਇੱਥੇ
ਹਾਂਜੀ
ਖੜ ਕੇ ਗੱਲ।
ਕੋਈ ਗੱਲ ਨਹੀਂ, ਜਿਹੜੇ
ਜੀ।
ਇੱਧਰ ਆ
ਜਿਹੜੇ ਤੁਸੀਂ ਕੋਈ ਗੱਲ ਨਹੀਂ, ਜਿਹੜੇ ਦੋਨੇ ਗੀਤਾਂ ਦੇ ਉੱਪਰ ਜਿਹੜੇ ਇਹਨਾਂ ਨੇ ਪੜ੍ਹ ਕੇ ਸੁਣਾਏ ਆ, ਮੈਂ ਸਮਝਦਾ ਕਿ ਜਿਹੜਾ ਗੀਤ ਹੈ ਨਾ, ਉਹ ਜਦੋਂ ਤੁਸੀਂ ਗਾਉਣਾ ਹੈ ਨਾ, ਉਹ ਇੱਕ ਸਾਹ 'ਚ ਗਾਇਆ ਜਾਣਾ ਉਹਦਾ, ਨਹੀਂ ਤੇ ਸਾਹ ਟੁੱਟਣਾ ਬੰਦੇ ਦਾ।
ਖੜ ਕੇ ਗੱਲ ਆ ਸਾਡੇ।
ਅਸੀਂ ਵਾਕ ਤੇ ਬੋਲ ਸਕਦੇ ਹਾਂ, ਗਜ਼ਲ ਬੋਲ ਸਕਦੇ ਹਾਂ, ਕਵਿਤਾ ਬੋਲ ਸਕਦੇ ਹਾਂ ਸਾਹ ਲੈ ਕੇ, ਪਰ ਗੀਤ ਦੇ ਵਿੱਚ ਨਾ ਸਾਹ ਟੁੱਟਣਾ ਵਾ ਬੰਦੇ ਦਾ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਕਈ ਗੱਲਾਂ ਜਿਹੜੀਆਂ ਨੈਗੇਟਿਵ ਹੁੰਦੀਆਂ ਨਾ ਜਾਂ ਅਫਸੋਸ ਵਾਲੀਆਂ ਹੁੰਦੀਆਂ, ਇਸ ਤਰ੍ਹਾਂ ਦੀਆਂ ਹੁੰਦੀਆਂ, ਉਹ ਨੈਗੇਟਿਵ ਤੋਂ ਕਹਿਣ ਦਾ ਭਾਵ ਮੇਰਾ ਮਤਲਬ ਹੈਗਾ ਕਿ ਜਾਂ ਕੋਈ ਬੁਰਾਈ ਦੀ ਹੋਰ ਗੱਲ ਕਰਨੀ, ਜਿਹੜੀ ਜੁਬੀਲੇਸ਼ਨ ਨਹੀਂ ਹੈ ਜਿਹਦੇ ਵਿੱਚ, ਠੀਕ ਹੈ ਨੀ? ਉਹ ਨਾ ਉਹ ਕਈ ਵਾਰੀ ਉਹ ਉਦੋਂ ਬੰਦਾ ਲਿਰਿਕਲ ਨਹੀਂ ਹੋ ਸਕਦਾ। ਕੋਈ ਵੀ ਬੰਦਾ ਨਾ ਸਾਡਾ ਸਮਾਜ ਉਦੋਂ ਲਿਰਿਕਲ ਨਹੀਂ ਹੁੰਦਾ, ਉਦੋਂ ਉਹਦੀ ਪੋਜੀਸ਼ਨ, ਮਾਨਸਿਕ ਪੋਜੀਸ਼ਨ ਉਹਦੀ ਹੋਰ ਹੁੰਦੀ ਹੈ। ਤੇ ਇੱਕ ਗੱਲ ਮੇਰੇ ਹੋਰ ਦਿਮਾਗ 'ਚ ਆਉਂਦੀ ਹੈ ਕਿ ਇਹ ਗੀਤ ਨੇ ਇੱਕ ਜੈਂਡਰ ਦੂਸਰੇ ਜੈਂਡਰ ਨੂੰ ਸੰਬੋਧਨ ਕਰਦਾ, ਲੇਕਿਨ ਜੇ ਤੁਸੀਂ ਗੀਤ ਨੂੰ ਅੱਗੇ ਵਧਾਉਣਾ ਤਾਂ ਇਹ- ਉਹ ਦੂਸਰਾ ਜੈਂਡਰ ਨਹੀਂ ਸੰਬੋਧਨ, ਜਾਂ ਤਾਂ ਇਹਨੂੰ ਡੂਟ ਬਣਾਓ ਕਿਸੇ ਤਰੀਕੇ ਨਾਲ ਜਵਾਨਦੇ ਹੋ, ਨਹੀਂ ਤੇ ਫਿਰ ਬਹੁਤੇ ਗਜ਼ਲ ਜਾਂ ਕਵਿਤਾ ਦੇ ਬਹੁਤੇ ਨੇੜੇ ਆ ਗੀਤ। ਧੰਨਵਾਦ ਜੀ।
ਸ਼ੁਕਰੀਆ ਜੀ, ਜੈਂਡਰ ਬਾਰੇ ਇਹਨਾਂ ਨੇ ਗੱਲ ਕੀਤੀ। ਤੇ ਹੋਰ ਦੋਸਤ ਕੋਈ ਜਿਹੜਾ ਅ, ਰਹਿ ਗਏ ਹੋਣ ਇਹਨਾਂ ਤੋਂ, ਤੋਂ ਮੈਂ ਗੁਜ਼ਾਰਿਸ਼ ਕਰਦਾ ਲਵ ਸਿੰਘ ਖੀਵਾ ਸਾਡੇ ਬਹੁਤ ਉੱਘੇ ਆਲੋਚਕ ਨੇ, ਅ, ਕਵਿਤਾ ਤੇ ਅ, ਤੇ ਹੋਰ।